ਸਾਰੇ মিডিਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਆਮ ਆਦਮੀ ਪਾਰਟੀ ਪੰਜਾਬ ਦਾ ਇੱਕ ਵਫਦ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਜਿਹੜੇ ਕਿ ਗਵਰਨਮੈਂਟ ਆਫ ਇੰਡੀਆ ਦੇ ਪ੍ਰਤਿਨਿਧ 代表 ਪੰਜਾਬ ਦੇ ਅੰਦਰ ਸੀ ਸਿਬਨ ਜੀ ਆਈਐਸ ਅਧਿਕਾਰੀ ਉਹਨਾਂ ਨਾਲ ਅਸੀਂ ਮਿਲ ਕੇ ਆਇਆ ਮੇਰੇ ਨਾਲ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਸਰਦਾਰ ਹਰਚੰਦ ਸਿੰਘ ਮਰਸੜ ਜੀ ਸਾਡੇ आनंद प्रसाद ਤੋਂ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮਾਲਵਿੰਦਰ ਸਿੰਘ ਕੰਗਜੀ ਸਾਡੇ ਪਾਰਟੀ ਦੇ ਐਮਐਲਏ ਖੰਨੇ ਤੋਂ ਐਮਐਲਏ ਤਰਨਪੁਰ ਸਿੰਘ ਜੀ ਸਾਡੇ ਐਡਵੋਕੇਟ ਫੈਰੀ ਸ਼ੌਫਤ ਜੀ ਅਸੀਂ ਅੱਜ ਇੱਕ ਬਹੁਤ ਹੀ ਅਹਿਮ ਮੁੱਦੇ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਸਾਹਿਬ ਦੇ ਸਾਹਮਣੇ ਪੰਜਾਬ ਦੀ ਜੋ ਇਲੈਕਸ਼ਨ ਹੋ ਰਹੀ ਆ ਦੇਸ਼ ਦੀ ਇਲੈਕਸ਼ਨ ਹੋ ਰਹੀ ਆ ਉਹ ਸਮਾਂ ਚ ਮਿਲ ਕੇ ਆਇਆ ਦੇਸ਼ ਦੇ ਅੰਦਰ ਹਰ ਇੱਕ 5 ਸਾਲ ਬਾਅਦ ਪਾਰਲੀਮੈਂਟ ਚੋਣਾਂ ਹੁੰਦੀਆਂ ਨੇਗੀਆਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੀ ਇਲੈਕਸ਼ਨ ਹੁੰਦੀ ਆ ਦੇਸ਼ ਦੇ ਵੱਖ-ਵੱਖ ਪਾਰਲੀਮੈਂਟ ਹਲਕਿਆਂ ਦੇ ਅੰਦਰ ਮੈਂਬਰ ਪਾਰਲੀਮੈਂਟ ਲੋਕਾਂ ਦੁਆਰਾ ਚੁਣੇ ਜਾਂਦੇ ਨੇਗੇ ਔਰ ਸਾਰੀਆਂ ਦੇਸ਼ ਦੇ ਅੰਦਰ ਖੇਤਰੀ ਪਾਰਟੀਆਂ ਸਾਰੀਆਂ ਨੈਸ਼ਨਲ ਪਾਰਟੀਆਂ ਆਪਣਾ ਆਪਣਾ ਅਜੰਡਾ ਲੈ ਕੇ ਦੇਸ਼ ਦੇ ਡਿਵਰਬੈਂਟ ਦਾ ਜੰਡਾ ਲੈ ਕੇ ਲੋਕਾਂ ਜਾਂਦੀਆਂ ਨੇ ਗਿਆ ਅਰ ਉਹਦੇ ਲਈ ਇੱਕ ਸੰਵਿਧਾਨਕ ਬਾਡੀ ਇੱਕ ਸੰਵਿਧਾਨਕ ਸਿਚੁਏਸ਼ਨ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਸਥਾਪਨਾ ਸਾਡੇ ਸੰਵਿਧਾਨ ਦੇ ਮੁਤਾਬਕ ਹੋਈ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਸਮੇਂ-ਸਮੇਂ ਸਰ ਗਾਈਡਲਾਈਨ ਜਾਰੀ ਕਰਦਾਗਾ ਸਮੇਂ-ਸਮੇਂ ਸਰ ਹਦਾਇਤਾਂ ਜਾਰੀ ਕਰਦਾਗਾ ਕਿ ਇਲੈਕਸ਼ਨ ਜਿਹੜੀ ਆ ਉਹ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਆ ਕਿਸ ਤਰ੍ਹਾਂ ਕੈਂਡੀਡੇਟ ਸਹਿਬਾਨ ਨੇ ਪ੍ਰਚਾਰ ਕਰਨਾਗਾ ਕਿਸ ਤਰ੍ਹਾਂ ਰਾਜਨੀਤਿਕ ਪਾਰਟੀ ਨੇ ਪ੍ਰਚਾਰ ਕਰਨਾਗਾ ਕਿਸ ਤਰ੍ਹਾਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਪ੍ਰਧਾਨ ਨੇ ਜਾਂ ਉਹਨਾਂ ਦੇ ਜਿਹੜੇ ਸਟਾਰ ਪ੍ਰਚਾਰਕ ਨੇਗੇ ਉਹਨਾਂ ਨੇ ਪ੍ਰਚਾਰ ਕਰਨਾ ਸਾਰਾ ਕੁਝ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਦੇ ਮੁਤਾਬਕ ਉਹਨਾਂ ਦੀ ਗਾਈਡਲਾਈਨ ਦੇ ਮੁਤਾਬਕ ਹੁੰਦਾਗਾ ਪਰ ਲੇਕਿਨ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਜਿਹੜੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਸਿਆਸੀ ਪਾਰਟੀਆਂ ਪੰਜਾਬ ਚ ਇਲੈਕਸ਼ਨ ਲੜ ਰਹੀਆਂ ਨੇਗੀਆਂ ਉਹਨਾਂ ਚੋਂ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਕਿਉਂਕਿ ਉਹ ਆਤਨ ਮਜਬੂਰ ਨੇ ਉਹ ਆਦੀ ਨੇਗੇ ਉਹ ਕਾਨੂੰਨ ਤੋੜਨ ਦੇ ਆਦੀ ਨੇਗੇ ਬੜੇ ਲੰਬੇ ਅਰਸੇ ਤੋਂ ਜਦੋਂ ਵੀ ਉਹਨਾਂ ਦਾ ਰਾਜ ਰਹਾ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਉਹਨਾਂ ਨੇ ਹਮੇਸ਼ਾ ਕਾਨੂੰਨ ਨੂੰ ਤੋੜਿਆ ਹਮੇਸ਼ਾ ਕਾਨੂੰਨ ਨੂੰ ਸਿੱਕੇ ਤੇ ਟੰਗਿਆ ਕਿਉਂਕਿ 16 ਮਾਰਚ 16 ਮਾਰਚ 2024 ਨੂੰ ਦੇਸ਼ ਦੇ ਅੰਦਰ ਕੋਡ ਆਫ ਕੰਡਕਟ ਲੱਗ ਚੁੱਕਿਆ ਸੀ 16 ਮਾਰਚ 2024 ਨੂੰ ਯਾਨੀ ਕਿ ਪਿਛਲੇ ਮਹੀਨੇ ਦੇਸ਼ ਦੇ ਅੰਦਰ ਕੋਡ ਆਫ ਮਾਡਲ ਕੋਡ ਆਫ ਕੰਡਕਟ ਲੱਗਿਆ ਸੀ ਯਾਨੀ ਕਿ ਸਾਰੀਆਂ ਰਾਜਦਿਕ ਪਾਰਟੀਆਂ ਔਰ ਸਰਕਾਰੀ ਕੰਮਕਾਜ ਕਿਹੜੇ ਤਰੀਕੇ ਨਾਲ ਹੋਣਗੇ ਇਹਦੇ ਸਬੰਧ ਦੇ ਵਿੱਚ ਗਾਈਡਲਾਈਨ ਚੱਰੀ ਹੋਈਆਂ ਸੀ ਔਰ ਇਸੇ ਸਮੇਂ ਇੱਕ ਪੰਜਾਬ ਦੀ ਧਿਰ ਇੱਕ ਪੰਜਾਬ ਦੀ ਸਿਆਸੀ ਪਾਰਟੀ ਜਿਨੇ ਪੰਜਾਬ ਦੇ ਅੰਦਰ 10 ਸਾਲ ਰਾਜ ਕੀਤਾ ਔਰ ਪੰਜਾਬ ਦੇ ਅੰਦਰ ਕਾਨੂੰਨ ਨੂੰ ਛਿੱਕੇ ਤੇ ਟਾਂਕੇ ਰੱਖਿਆ ਪੰਜਾਬ ਦੇ ਅੰਦਰ ਹਮੇਸ਼ਾ ਉਹਨਾਂ ਦੇ ਰਾਜ ਦੇ ਸਮੇਂ ਕਾਨੂੰਨ ਤੋੜਿਆ ਜਾਂਦਾ ਸੀ ਕਾਨੂੰਨ ਨੂੰ ਨਿੱਜੀ ਹਿੱਤਾਂ ਲਈ ਵਰਤਿਆ ਜਾਂਦਾ ਸੀਗਾ ਕਿਉਂਕਿ ਉਹ ਆਤਨ ਉਹਨਾਂ ਦੀ ਪਾਰਟੀ ਦਾ ਸੂਲ ਆ ਕਿ ਹਮੇਸ਼ਾ ਹੀ ਉਹ ਕਾਨੂੰਨ ਤੋੜਦੇ ਰਹੇ ਨੇ ਹੁਣ ਵੀ ਉਹ ਜਿਹੜੀ ਉਹਨਾਂ ਦੀ ਪਰਿਵਾਰ ਪਰਿਵਾਰ ਬਚਾਓ ਯਾਤਰਾ ਜਹੰਡ ਉਤਾਉ ਕਹਿੰਦੇ ਨੇ ਕਿ ਅਸੀਂ ਪੰਜਾਬ ਬਚਾਓ ਯਾਤਰਾ ਤਾਂ ਨਿਕਲੇ ਹੋਇਆ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਨੇ ਅੱਜ ਪੰਜਾਬ ਯਾਤਰਾ ਪੰਜਾਬ ਬਚਾਓ ਯਾਤਰਾ ਦੇ ਨਾਂ ਦੇ ਉੱਤੇ ਥੱਲੇ ਆਪਣਾ ਪਰਿਵਾਰ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਆ ਉਹਨਾਂ ਨੇ ਮਿਤੀ ਮਿਤੀ 6 4 ਮਿਤੀ 6 4 2024 ਨੂੰ ਉਹਨਾਂ ਦੇ ਪ੍ਰਧਾਨ ਸਖਵੀਰ ਸਿੰਘ ਬਾਦਲ ਜੀ ਨੇ ਜਦੋਂ ਉਹ ਪਰਿਵਾਰ ਬਚਾਓ ਯਾਤਰਾ ਜਾਂ ਪੰਜਾਬ ਬਚਾਓ ਯਾਤਰਾ ਰਾਏਕੋਟ ਦੇ ਅੰਦਰ ਰਾਏਕੋਟਸ ਪਹੁੰਚੀ ਸੀ ਤ ਉਸ ਸਮੇ ਮਾਡਲ ਕੋਡ ਆਫ ਕੰਡਕਟਰ ਦੀਆਂ ਧਜੀਆਂ ੜਾਂ ਜਾ ਗੀਆਂ ਉਸ ਸਮੇ ਕਾਨੂੰਨ ਨੂੰ ਤੋੜਿਆ ਗਿਆ ਉਸ ਸਮੇ ਜੋ ਕਾਨੂੰਨ ਜੋ ਸੰਵਧਾਨ ਬਾਬਾ ਸਾਹਿਬ ਭੀਮਰਾਓ ਬੇੜਕਰ ਜੀ ਨੇ ਬਣਾਇਆ ਸੀ ਉਸ ਕਾਨੂੰਨ ਨੂੰ ਤੋੜਿਆ ਗਿਆ ਮਾਡਲ ਆਫ ਕੋਡ ਮਾਡਲ ਆਫ ਕੋਡ ਆਫ ਕੰਡਕਟਰ ਦੀਆਂ ਧਜੀਆਂ ੜਾਂ ਜਾ ਗੀਆਂ ਕਿਸ ਤਰ੍ਹਾਂ ਛੋਟੇ ਬੱਚਿਆਂ ਦਾ ਕਿਸ ਤਰ੍ਹਾਂ ਚਿਲਡਰਨ ਦਾ ਛੋਟੇ ਬੱਚਿਆਂ ਦਾ ਆਪਣੇ ਨਿੱਜੀ ਹਿੱਤਾਂ ਦੇ ਲਈ ਸਿਰਫ ਵੋਟਾਂ ਲੈਣ ਦੇ ਲਈ ਬੱਚਿਆਂ ਦਾ ਦੁਰਉਪਯੋਗ ਹੋਇਆ ਕਿਸ ਤਰ੍ਹਾਂ ਬੱਚਿਆਂ ਨੂੰ ਮਾਈਕ ਫੜਾ ਕੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸਾਡੇ ਲਈ ਅਪੀਲ ਕਰੋ ਤੁਸੀਂ ਸਾਡੇ ਲਈ ਵੋਟਾਂ ਦੀ ਅਪੀਲ ਕਰੋ ਉੱਥੇ ਕਿਹਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਜੀ ਨੇ ਉਸ ਯਾਤਰਾ ਦੌਰਾਨ ਬੱਚਿਆਂ ਤੋਂ ਇਹ ਸਲੋਗਨ ਲਵਾਏ ਇਹ ਨਾਅਰੇ ਲਵਾਏ ਕਿ ਅਕਾਲੀ ਦਲ ਜਿੰਦਾਬਾਦ ਕਹੋ ਬੱਚਿਆਂ ਤੋਂ ਏ ਨਾਰੇ ਲਵਾਏ ਕਿ ਅਕਾਲੀ ਦਲ ਜਿੰਦਾਬਾਦ ਕਹੋ ਬੱਚਿਆਂ ਨੂੰ ਕਿਹਾ ਗਿਆ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਲਈ ਵੋਟਾਂ ਦੀ ਅਪੀਲ ਕਰੋ ਬੱਚਿਆਂ ਨੂੰ ਸਕ੍ਰਿਪਟ ਲਿਖ ਕੇ ਦਿੱਤੀ ਗਈ ਬੱਚਿਆਂ ਦਾ ਦੁਰਉਪਯੋਗ ਹੋਇਆ ਦੇਸ਼ ਦਾ ਕਾਨੂੰਨ ਜਾਣਦਾਗਾ ਕਿ ਤੁਸੀਂ ਕਿਸੇ ਵੀ ਬੱਚੇ ਨੂੰ ਜਿਹਦੀ ਉਮਰ 18 ਸਾਲ ਤੋਂ ਘੱਟ ਆ ਜਿਹੜਾ ਬਾਲਗ ਨਹੀਂ ਹੋਇਆ ਉਹਨੂੰ ਤੁਸੀਂ ਇਲੈਕਸ਼ਨ ਦੇ ਅੰਦਰ ਉਹ ਤੋਂ ਪ੍ਰਚਾਰ ਨਹੀਂ ਕਰਵਾ ਸਕਦੇ ਇਹ ਮਾਡਲ ਕੋਡ ਆਫ ਕੰਡਕਟ ਕਹਿੰਦਾਗਾ ਸਾਡੇ ਸੰਵਿਧਾਨ ਦੀਆਂ ਧਾਰਾਵਾਂ ਕਹਿੰਦੀਆਂ ਨੇਗੀਆਂ ਕਿ ਤੁਸੀਂ ਉਹਨਾਂ ਬੱਚਿਆਂ ਤੋਂ ਕੈਂਪੇਨ ਨਹੀਂ ਕਰਾ ਸਕਦੇ ਨੰਬਰ ਆਫ ਜੱਜਮੈਂਟਸ ਨੰਬਰ ਆਫ ਜੱਜਮੈਂਟਸ ਨੰਬਰ ਆਫ ਗਾਈਡਲਾਈਨਸ ਸਾਡੇ ਇਲੈਕਸ਼ਨ ਕਮਿਸ਼ਨ ਵੱਲੋਂ ਸਮੇਂ-ਸਮੇਂ ਸਰ ਜਾਰੀ ਕੀਤੀਆਂ ਗਈਆਂ ਨੇਗੀਆਂ ਕਿ ਇਹਨਾਂ ਤਹਿਤ ਅਸੀਂ ਬੱਚਿਆਂ ਦਾ ਬੱਚਿਆਂ ਤੋਂ ਇਲੈਕਸ਼ਨ ਕੈਂਪੇਨ ਨਹੀਂ ਕਰਵਾ ਸਕਦੇ ਪਰ ਲੇਕਿਨ ਸ਼੍ਰੋਮਣੀ ਕਾਲੀਦਾਲ ਨੇ ਸਖਵੀਰ ਸਿੰਘ ਬਾਦਲੋਂ ਦੇ ਪ੍ਰਧਾਨ ਜੀ ਨੇ ਕਾਨੂੰਨ ਦੀ ਧੱਜੀਆਂ ਾੜਾਂ ਜਾਂ ਕਿਉਂਕਿ ਉਹਨਾਂ ਨੂੰ ਕਰੋਨ ਵਿੱਚ ਵਿਸ਼ਵਾਸ ਨਹੀਂ ਹੈਗਾ ਉਹ ਹਮੇਸ਼ਾ ਕਾਨੂੰਨ ਤੋੜਨ ਦੇ ਆਦੀ ਨੇਗੇ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਕਈ ਜਗ੍ਹਾ ਤੇ ਕੀ ਕਹਿੰਦੇ ਹੁੰਦੇ ਸੀਗੇ ਜਦੋਂ ਪਿੰਡਾਂ 'ਚ ਪ੍ਰਚਾਰ ਤੇ ਜਾਂਦੇ ਨੇ ਕਹਿੰਦੇ ਕੁੰਡੀਆਂ ਲਾ ਲਓ ਬਿਜਲੀ ਦੀ ਚੋਰੀ ਕਰ ਲਓ ਪਾਣੀ ਦੀ ਚੋਰੀ ਕਰ ਲਓ ਉਹ ਆਤਨ ਮਜਬੂਰ ਨੇਗੇ ਉਹਨਾਂ ਦੀ ਆਦਤ ਐਸ ਤਰ੍ਹਾਂ ਦੀਆਂ ਨੇਗੇ ਹਮੇਸ਼ਾ ਕਾਨੂੰਨ ਤੋੜਨ ਵਾਲੀਆਂ ਨੇਗੇ ਇੱਥੇ ਵੀ ਉਹਨਾਂ ਨੇ ਡੇਟ 6 4 224 ਨੂੰ ਯਾਨੀ ਕਿ ਐਸੇ ਮਹੀਨੇ 6 ਅਪ੍ਰੈਲ ਨੂੰ ਉਹਨਾਂ ਦੇ ਬੱਚਿਆਂ ਤੋਂ ਪ੍ਰਚਾਰ ਕਰਵਾ ਕੇ ਮਾਡਲ ਕੋਡ ਆਫ ਕੰਡਕਕਟ ਦੀਆਂ ਧੱਜੀਆਂ ਢਾਡੀਆਂ ਜਾਂ ਔਰ ਇਲੈਕਸ਼ਨ ਕਮਿਸ਼ਨ ਦੇ ਜੋ ਨਾਰਮਸ ਜੋ ਸਾਡੀਆਂ ਗਾਈਡਲਾਈਨਸ ਰਹਿਗੀਆਂ ਜਿਹੜੀਆਂ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਕੀਤੀਆਂ ਗਈਆਂ ਨੇ ਉਹਨਾਂ ਦੇ ਧੱਜੀਆਂ ਢਾਡ ਕੇ ਇੱਕ ਵਾਰ ਫੇਰ ਮੈਂ ਸਮਝਦਾ ਪੰਜਾਬ ਦੇ ਅਗੇਂਸਟ ਹੋਣ ਦਾ ਕਾਨੂੰਨ ਦੇ ਅਗੇਂਸਟ ਹੋਣ ਦਾ ਉਹਨਾਂ ਨੇ ਆਪਣੇ ਆਪ ਨੂੰ ਸਟੈਬਲਿਸ਼ ਕੀਤਾ ਆਪਣੇ ਆਪ ਨੂੰ ਦੱਸਾਇਆ ਕਿ ਕਿਸ ਤਰ੍ਹਾਂ ਆਕਾਲੀ ਦਲ ਜਿਹੜਾ ਕਾਨੂੰਨ 'ਚ ਵਿਸ਼ਵਾਸ ਨਹੀਂ ਰੱਖਦਾ ਸੋ ਉਹਨਾਂ ਦੇ ਖਿਲਾਫ ਅਸੀਂ ਇਹ ਕੰਪਲੇਂਟ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਭੇਜੀ ਆ ਕਿ ਉਹਨਾਂ ਦੇ ਅਗੇਂਸਟ ਚਾਈਲਡ ਲੇਬਰ ਪ੍ਰੋਹੈਪਸ਼ਨ ਰੈਗੂਲੇਸ਼ਨ ਐਕਟ 1986 ਦੇ ਤਹਿਤ ਜਿਹੜਾ ਕਿ 2016 'ਚ ਐਮੈਂਡਮੈਂਟ ਹੋਇਆ ਅਤੇ ਆਨਰੇਬਲ ਬੰਬਈ ਹਾਈ ਕੋਰਟ ਦੇ ਆਰਡਰ ਦੇ ਤਹਿਤ ਇਸੇ ਤਰ੍ਹਾਂ ਬਹੁਤ ਸਾਰੀਆਂ ਹੋਰ ਜੱਜਮੈਂਟਾਂ ਨੇਗੀਆਂ ਜਿਹੜੀਆਂ ਸਾਡੀਆਂ ਸਾਡੀ ਆਨਰੇਬਲ ਸੁਪਰੀਮ ਕੋਰਟ ਵੱਲੋਂ ਜਾਰੀ ਕੀਤੀਆਂ ਗੰਜਾਂ ਰਗੀਆਂ ਜਿਨ੍ਹਾਂ ਨੂੰ ਆਧਾਰ ਬਣਾ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਹਦਾਇਤਾਂ ਜਾਰੀ ਕੀਤੀਆਂ ਸੀ ਉਹਨਾਂ ਦੀ ਘੋਰ ਅਲੰਘਣਾ ਉਹਨਾਂ ਦੀ ਘੋਰ ਅਲੰਘਣਾ ਸ਼ਰੋਮਣੀ ਅਕਾਲੀ ਦਲ ਨੇ ਕੀਤੀ ਆ ਸੋ ਉਹਦੇ ਖਿਲਾਫ ਆ ਸਾਡਾ ਬਫਰ ਜਿਹੜਾ ਉਸ ਇਲੈਕਸ਼ਨ ਕਮਿਸ਼ਨ ਕੋਲੇ ਆਪਣਾ ਮੈਮੋਰੰਡਮ ਸਭ ਕੀ ਸਬਮਿਟ ਕੀਤਾਗਾ ਆਪਣੀ ਦਰਖਾਸਤ ਸਬਮਿਟ ਕੀਤੀ ਆ ਕਿ ਸ਼ਰੋਮਣੀ ਅਕਾਲੀ ਦਲ ਦੇ ਖਿਲਾਫ ਉਹਨਾਂ ਦੇ ਪ੍ਰਧਾਨ ਸਖਵੀਰ ਸਿੰਘ ਬਾਦਲ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ ਉਹਨਾਂ ਦੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਉਂਕਿ ਉਹਨਾਂ ਨੇ ਸਾਡੇ ਛੋਟੇ-ਛੋਟੇ ਬੱਚਿਆਂ ਨੂੰ ਜਿਹੜੇ ਬੱਚੇ ਅਜੇ ਛੋਟੇ ਬੱਚੇ ਲੰਗੇ ਜਿਹੜੇ ਬਾਲਗ ਨਹੀਂ ਹੋਏ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਆ ਉਹਨਾਂ ਬੱਚਿਆਂ ਨੂੰ ਇਲੈਕਸ਼ਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਲਈ ਆਪਣੇ ਨਿੱਜੀ ਵਫਾਦਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਵਰਤਿਆਗਾ ਸੋ ਦੇ ਖਿਲਾਫ ਅੱਜ ਇੱਕ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਹੈਗਾ ਆ ਯਾਦ ਪੱਤਰ ਦੇ ਕੇ ਆਏ ਕਿ ਉਹਨਾਂ ਨੂੰ ਮੈਮੋਰੰਡਮ ਸਬਮਿਟ ਕਰਕੇ। ਕੁਵੀਰ ਬਾਦਲ ਦੀ ਸਿਹਤ ਖਰਾਬ ਹੋ ਗਈ ਪੰਜਾਬ ਚਾਓ ਯਸਨ ਹਸਪਤਾਲ ਉੱਪਰ ਦੀ ਗੱਲ ਹੈ ਡਾਇਰੀ ਕੇਸ਼ਨ। ਆ ਦੇਖੋ ਪੰਜਾਬ ਬਚਾਓ ਨੇ 10 ਸਾਲ ਪੰਜਾਬ ਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪੀ ਦਾ ਰਾਜ ਰਿਹਾ। 10 ਸਾਲ ਪੰਜਾਬ ਚ ਗੁੰਡਾਗਰਦੀ ਪੰਜਾਬ ਚ ਮਾਫੀਆ ਰਾਜ ਪੰਜਾਬ ਸ਼ਰਾਬ ਦਾ ਮਾਫੀਆ ਪੰਜਾਬ ਛੇੜ ਦਾ ਮਾਫੀਆ ਕਿਹਨੇ ਚਲਾਇਆ? ਬੱਚਾ ਬੱਚਾ ਜਾਣਦਾ। ਟਰਾਂਸਪੋਰਟ ਦਾ ਮਾਫੀਆ ਕਿਹਨੇ ਚਲਾਇਆ? ਅਕਾਲੀ ਦਲ ਬਾਦਲ ਨੇ ਚਲਾਇਆ। ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੇ ਚਲਾਇਆ ਸੋ ਅੱਜ ਉਹ ਪੰਜਾਬ ਬਚਾਓ ਤਾਂ ਨਿਕਲੇ ਹੋਏ ਨੇ ਪੰਜਾਬ ਬਚਾਓ ਨਹੀਂ ਅੱਜ ਉਹ ਜਿਹੜਾ ਆਪਣਾ ਬਚਿਆ ਖੁਚਿਆ ਪਰਿਵਾਰ ਆ ਉਹਨੂੰ ਬਚਾਉਣ ਦੇ ਲਈ ਯਾਤਰਾ ਕਰ ਰਹੇ ਨੇ ਸੋ ਸੰਜੇ ਸਿੰਘ ਜੀ ਅੱਜ ਆ ਰਹੇ ਹਨ ਚੰਡੀਗੜ੍ਹ ਕੀ ਕੁਝ ਹੈ ਜਿੰਦੇ ਮੇ ਕੀ ਚੁਣਾਵੀ ਉਸ ਕੋ ਲੇਕਰ ਕਰਾਂਗੇ ਤਿਆਰੀ ਦੇਖੀ ਹਮਾਰੇ ਰਾਜ ਸਭਾ ਮੈਂਬਰ ਸੰਜੇ ਸਿੰਘ ਜੀ ਥੋੜੇ ਦਿਨ ਪਹਿਲੋ ਪਹਿਲੇ ਉਹਨਾਂ ਕੋ ਝੂਠੇ ਮਨਕਰਤ ਕੇਸ ਮੇ ਜੋ ਇੱਕ ਝੂਠਾ ਮਨਕਰਤ ਕੇਸ ਦੇਸ਼ ਕੀ ਈਡੀਆਈ ਨੇ ਬੀਜੇਪੀ ਕੀ ਈਡੀਆਈ ਨੇ बीजेपी की सीबीआई ने बनाया था उसमें ऑनरेबल सुप्रीम कोर्ट ने उन्हें राहत दी है उन्हें बेल दिया है और उसके बाद वो इलेक्शन प्रचार के लिए यहाँ पंजाब आए हैं आज उनका पंजाब में स्वागत है हमारे जितने भी विधायक हैं पंजाब की उनकी मीटिंग लेंगे सो बिल्कुल आ, मैं समझता हूँ वो प्रचार करने के लिए पंजाब आगे जिम्मेदारी मुख्यमंत्री भगवंत मान से संजय सिंह बन गई क्योंकि अरविंद केजरीवाल तो फिलहाल जेल में बट लगता की जिम्मेदारी आज लखा ही वॉलंटियरों पर ਪੰਜਾਬ ਦੇ ਚਾਹੇ ਦੇਸ਼ ਦੇ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਉਹ ਕੱਲਾ ਕੱਲਾ ਅਰਵਿੰਦ ਕੇਜਰੀ ਬਾਬਲ ਕੇ ਪ੍ਰਚਾਰ ਦੇਸ਼ ਦੇ ਅੰਦਰ ਕਰ ਰਿਹਾ ਭਾਰਤੀ ਜਨਤਾ ਪਾਰਟੀ ਦੀਆਂ ਲੋਕ ਵਿਰੋਧੀਆਂ ਦਾ ਅਸੀਂ ਵਿਰੋਧ ਕਰ ਰਹੇ ਹਾਂਗੇ ਤਾਨਾਸ਼ਾਹੀ ਨੀਤੀਆਂ ਦਾ ਲਗਾਤਾਰ ਸਾਡੇ ਵਿਰੋਧ ਕਰ ਲੈਣਗੇ ਉਹਦੇ ਵਿੱਚ ਸਾਡੇ ਸੀਨੀਅਰ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਸੰਜੇ ਸਿੰਘ ਜੀ ਹੋਰ ਬਹੁਤ ਸਾਰੇ ਸੰਦੀਪ ਪਾਟਕ ਜੀ ਦਿੱਲੀ ਦੀ ਪੂਰੀ ਲੀਡਰਸ਼ਿਪ ਪੰਜਾਬ ਦੀ ਪੂਰੀ ਲੀਡਰਸ਼ਿਪ ਇਕਜੁੱਟ ਹੋ ਕੇ ਅਸੀਂ ਦੇਸ਼ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਦੀ ਤਾਨਾਸ਼ਾਹ ਸਰਕਾਰ ਆ ਜੋ ਦੇਸ਼ ਦੇ ਅੰਦਰ ਸੰਵਿਧਾਨ ਨੂੰ ਖਤਮ ਕਰਨ ਵਾਲੀ ਸਰਕਾਰ ਆ ਜੋ ਦੇਸ਼ ਦੇ ਅੰਦਰ ਡੈਮੋਕ੍ਰੇਸੀ ਦਾ ਮਰਡਰ ਕਰਨ ਵਾਲੀ ਸਰਕਾਰ ਆ ਉਹਦਾ ਬਿਲਕੁਲ ਅਸੀਂ ਵਿਰੋਧ ਕਰਾਂਗੇ ਇਹਨਾਂ ਇਲੈਕਸ਼ਨਾਂ ਦੇ ਅੰਦਰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਕਰਾਰੀ ਹਾਰ ਹੋ ਕਿਉਂਕਿ ਜਦੋਂ ਕੋਈ ਜਦੋਂ ਕੋਈ ਵਿਅਕਤੀ ਡਰਿਆ ਹੁੰਦਾਗਾ ਉਦੋਂ ਹੀ ਏਜੰਸੀਆਂ ਦਾ ਦੁਰਉਪਯੋਗ ਹੁੰਦਾਗਾ ਇਤਿਹਾਸ ਗਵਾਗਾ ਇਤਿਹਾਸ ਗਵਾਗਾ ਜਿੰਨਾ ਵੀ ਪਾਰਟੀਆਂ ਨੇ ਏਜੰਸੀਆਂ ਦੀ ਦੁਰਵਰਤੋਂ ਕੀਤੀ ਆ ਚਾਹੇ ਸੀਵੀਆਈ ਦੀ ਈਡੀ ਦੀ ਚਾਹੇ ਮੈਂ ਸਮਝਦਾ 인কাম ਟੈਕਸ ਦੇ ਅਧਿਕਾਰੀਆਂ ਦੀ ਉਸ ਉਹ ਪਾਰਟੀ ਜਿਹੜੀ ਹਾਰੀ ਆ ਕਿਉਂਕਿ ਲੋਕ ਚੜਨੇ ਕਿ ਉਹ ਡੈਮੋਕ੍ਰੇਸੀ ਨੂੰ ਬਚਾਉਣ ਦੇ ਲਈ ਆਪਣਾ ਜ਼ੋਰ ਲਾਉਂਦੇ ਨੇ ਕਿ ਸੋ ਮੈਂ ਸਮਝਦਾ ਦੇਸ਼ ਦੇ ਲੋਕ ਇਕੱਠ ਨੇ ਕਿ ਪਰ ਭਾਰਤੀ ਜਨਤਾ ਪਾਰਟੀ ਦੀ ਗੁਰੀ ਤਰ੍ਹਾਂ ਹੋਣ ਕਿਮਾ ਸਾਹਿਬ ਇੱਕ ਮਿੰਟ ਕਿਮਾ ਸਾਹਿਬ ਇੱਕ ਅੱਜ ਮੀਟਿੰਗ 1 ਵਜੇ ਹੋਣ ਜਾ ਰਹੀ ਹੈ ਮਾਡਲ ਆਫ ਕੋਰਪੋਰੇਟ ਕੰਡਕਟ ਵੀ ਇਹਦੇ ਚ ਵੀ ਵਾਇਲੈਂਸ ਹੁੰਦੀ ਹੈ ਕਿ ਸੀਐਮ ਹਾਊਸ ਦੇ ਵਿੱਚ ਪਾਰਟੀ ਦੀਆਂ ਐਮਐਲਏ ਪਾਰਟੀ ਦੇ ਫਤਵ ਦੀ ਹਮੇਸ਼ਾ ਨਹੀਂ ਹੋ ਸਕਦੀਆਂ ਤੁੰ ਲੱਗਦਾ ਕਿ ਕੋਰਟ ਆਫ ਕੰਡੈਕਟਰ ਦੀ ਵਾਈਲੈਂਸ ਹੈ ਲਾਲ ਲਾਲ ਇਸ ਇਸ ਤਰੀਕੇ ਦੀਆਂ ਮੀਟਿੰਗਾਂ ਸੀਐਮ ਹਾਊਸ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਇਹ ਦੇਖੋ ਦੇਖੋ ਅਸੀਂ ਸਾਰੀਆਂ ਇਲੈਕਸ਼ਨ ਕਮਿਸ਼ਨ ਦੀ ਜਿਹੜੀਆਂ ਗਾਈਡਲਾਈਨ ਲਏ ਕਿ ਉਹਨਾਂ ਨੂੰ ਪੜ੍ਹਨ ਤੋਂ ਬਾਅਦ ਹੀ ਆਪਣਾ ਸਥਾਨ ਤੇ ਸਮਾਂ ਚੁਸਕਾ ਇਹ ਪਾਰਟੀ ਲੈਵਲ ਦੀ ਸ਼ਮਾ ਸਰ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਹਨ ਭਾਜੀਪੀ ਦਾ ਬਟ ਕੁਝ ਭਾਜੀਪੀ ਕੇ ਲੀਡਰਸ ਹੈ ਬੋਲ ਰਹੇ ਹੈ ਕਿ ਆਮ ਆਦਮੀ ਪਾਰਟੀਔਰ ਕਾਂਗਰਸ ਕੇ ਲੋਕ ਵਿਰੋਧ ਕਰ ਰਹੇ ਹਨ ਕਿਸਾਨ ਨਹੀਂ ਹੈ ਦੇਖਿਏ ਦੇਸ਼ ਜਾਣਤਾ ਹੈ ਕਿ ਦੇਸ਼ ਕੇ ਕਿਸਾਨੋ ਕੇ ਸਾਥ ਕਿਤਨਾ ਬੜਾ ਧੋਖਾ भारतीय जनता पार्टी ने किया भारतीय जनता पार्टी का यह नारा था कि हम किसान की आमदन दुगनी करेंगे अब जब किसान अपना हक मांगने के लिए धरने पे बैठता है तो आगे से क्या आती है गोली आती है बीजेपी की गोली आती है सो तो आप गोलियां चला रहे हैं किसानों के ऊपर किसानों को मार रहे हैं किसान अपना हक मांग रहा है आज जितने भी यहां हम मार्केट में जितने भी लोग हैं हम किसी भी किसके कारण जी रहे हैं हम किसान के कारण जी रहे हैं किसान ना होता तो हम कहा से अपना खाना खाते भाई कहाँ से रोटी खाते तो मैं समझता हूँ आज भारतीय जनता पार्टी किसानों से नफरत करती है इसीलिए किसानों को निशाना बनाया जा रहा है और देश के किसान के साथ आम आदमी पार्टी डट के खड़ी है पहले भी थी आज भी है आगे भी रहे